ਤੇ ਉਹ ਪੂਛ ਨ ਕਿਸੈ ਕਰੇ ਵਿਚਾਰ ਨਾਨਕ ਸੋ ਪ੍ਰਭ ਸਦਾ ਧਿਆਈਐ ਜਿਨ ਮਿਲਿਆ ਸਤਗੁਰ ਕਿਰਪਾ ਧਾਰ ਪੈਰੋ ਮਹੱਲਾ ਚੌਥਾ ਤੇ ਸਾਧੂ ਹਰ ਮੇਲੋ ਸੁਆਮੀ ਜਿਨ ਜਪਿਆਂ ਗਤ ਹੋਏ ਹਮਾਰੀ ਤਿਨ ਕਾ ਦਰਸ ਦੇਖ ਮਨ ਬਿਗਸੈ ਖਿੰਖਿਨ ਖਿਨ ਤਿਨ ਕੋ ਹौं ਬਲਿਹਾਰੀ ਹਰ ਹਿਰਦੈ ਜਪ ਨਾਮ ਮਰਾਰੀ ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ ਹਮ ਦਾਸਨ ਦਾਸ ਕੀ ਜੈ ਪਨੇਹਾਰੀ ਰਹਾਉ ਤਿੰਨ ਮਾਤੇ ਉਤਮ ਤਿੰਨ ਪਾਤੇ ਉਤਮ ਜਿਨੇ ਹਿਰਦੈ ਵਸਿਆ ਬਨਵਾਰੀ ਤਿਨ ਕੀ ਸੇਵਾ ਲਾਏ ਹਰ ਸੁਆਮੀ ਤਿਨ ਸਿਮਰਤ ਗਤ ਹੋਏ ਹਮਾਰੀ ਜਿਨੇ ਐਸਾ ਸਤਗੁਰ ਸਾਧਨਾ ਪਾਇਆ ਤੇ ਹਰ ਦਰਗਾਹ ਕਾਢੇ ਮਾਰੀ ਤੇ ਨਰ ਨਿੰਦਕ ਸੋਭ ਨਾ ਪਾਵਹਿ ਨਿੰਨ ਨੱਕ ਕਾਟੇ ਸਿਰ ਜਨ ਹਾਰੀ ਹਰ ਆਪ ਬੁਲਾਵੇ ਆਪੇ ਬੋਲੇ ਹਰ ਆਪ ਨਿਰੰਜਨ ਨਰੰਕਾਰ ਨਿਰਾਹਾਰੀ ਹਰ ਜਿਸ ਤੂੰ ਮਿਲਹਿ ਸੋ ਤੁਧ ਮਿਲਸੀ ਜਨ ਨਾਨਕ ਕਿਆ ਇਹ ਜੰਤ ਵਿਚਾਰੀ ਪੈਰੋ ਮਹੱਲਾ ਚੌਥਾ ਸਤ ਸੰਗਤ ਸਾਈ ਹਰ ਤੇਰੀ ਜਿਤ ਹਰ ਕੀਰਤ ਹਰ ਸੁਣਨੇ ਜਿਨ ਹਰ ਨਾਮ ਸੁਨਿਆ ਮਨ ਭੀਨਾ ਦੇਨ ਹਮ ਸ੍ਰੀ ਮਹ ਨਿਤ ਚਰਨੀ ਜਗ ਜੀਵਨ ਹਰ ਧਾਇ ਤਰਨੀ ਅਨੇਕ ਅਸੰਖ ਨਾਮ ਹਰ ਤੇਰੀ ਨਾ ਜਾਈ ਜੇ ਵਾਇਤ ਗਨਨੇ ਰਹਾਉ ਗੁਰ ਸਿਕ ਹਰ ਬੋਲੋ ਹਰ ਗਾਉ ਹੋ ਲੇ ਗੁਰਮਤ ਹਰ ਜਪਣੇ ਜੋ ਉਪਦੇਸ਼ ਸੁਣੇ ਗੁਰ ਕੇ ਰਾ ਸੋ ਜਨ ਪਾਵੇ ਹਰ ਸੁਖ ਘਣੇ ਧਨ ਸੋ ਵੰਸ ਧਨ ਸੋ ਪਿਤਾ ਧੰ ਸੋ ਮਾਤਾ ਜਿਨ ਜਨ ਜਾਣੇ ਜਿਨ ਸਾਸ ਗਰਾਸ ਧਿਆਇਆ ਮੇਰਾ ਹਰ ਹਰ ਸੇ ਸਾਚੀ ਦਰਗਾਹ ਹਰ ਜਨ ਬਣੀ ਹਰ ਹਰ ਅਗਮ ਨਾਮ ਹਰ ਤੇਰੀ ਵਿੱਚ ਭਗਤਾ ਹਰ ਧਰਨੀ ਨਾਨਕ ਜਨ ਪਾਇਆ ਮਤ ਗੁਰਮਤ ਜਪ ਹਰ ਹਰ ਪਾਰ ਪਵਣੇ ਪੈਰੋਂ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਗਲੀ ਥੀਤ ਪਾਸਦਾਰ ਰਾਖੀ ਅਸ਼ਟਮ ਥੀਤ ਗਵਿੰਦ ਜਨਮਾਸੀ ਪਰਮ ਭੂਲੇ ਨਰ ਕਰਤ ਕਚਰਾਇਣ ਜਨਮ ਮਰਨ ਤੇ ਰਹਿਤ ਨਾਰਾਇਣ ਰਹਾਉ ਕਰ ਪੰਜੀਰ ਖਵਾਇਓ ਚੋਰ ਉਹ ਜਨਮ ਨਾ ਮਰੇ ਰੇ ਸਾਖਤ ਢੋਲ ਸਗਲ ਪਰਾਦ ਦੇਹ ਲੋ ਰੋਨੀ ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ ਜਨਮ ਨਾ ਮਰੇ ਨਾ ਆਵੇ ਨਾ ਜਾਏ ਨਾਨਕ ਕਾ ਪ੍ਰਭ ਰਹੇ ਓ ਸਮਾਏ ਪੈਰੋ ਮਹੱਲਾ ਪੰਜਵਾਂ ਉਠਤ ਸੁਖੀ ਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ ਰਾਖਾ ਏਕ ਹਮਾਰਾ ਸੁਆਮੀ ਸਗਲ ਕਟਾਂ ਕਾ ਅੰਤਰ ਜਾਮੀ ਰਹਾਉ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾ ਪ੍ਰਭ ਤੂੰ ਵਰਤਨਤਾ ਕਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰਮੰਤਰ ਦਿਰਡਾਇਆ ਪੈਰੋਂ ਮਹੱਲਾ ਪੰਜਵਾਂ ਵਰਤਣਾ ਰਹੂ ਨਾਮਹਿ ਰਮਦਾਨਾ ਤਿਸ ਸੇਵੀ ਜੋ ਰੱਖੈ ਨਿਹਾਲਾ ਏਕ ਗੁਸਾਈ ਅੱਲੋ ਮੇਰਾ ਹਿੰਦੂ ਤੁਰਕ ਦੁਹਾਨ ਬੇਰਾ ਰਹਾਉ ਹਜ ਕਾਬੇ ਜਾਉ ਨਾ ਤੀਰਥ ਪੂਜਾ ਏਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੂੰ ਨਾ ਨਿਵਾਜ ਗਜਾਰੂੰ ਏਕ ਨਿਰੰਕਾਰ ਨੇ ਹਿਰਦੈ ਨਮਸ਼ਕਾਰੂੰ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਹਰਾਮ ਕੇ ਪਿੰਡ ਪਰਾਣ ਕਹੋ ਕਬੀਰ ਇਹੋ ਕੀਆ ਵਖਾਨਾ ਗੁਰ ਪੀਰ ਮਿਲ ਖੁਦ ਖਸਮ ਪਛਾਨਾ ਪੈਰੋਂ ਮਹੱਲਾ ਪੰਜਵਾਂ ਦਸ ਮਿਰਗੀ ਸਹਜੇ ਬੰਦ ਆਨੀ ਪੰਜ ਮਿਰਗ ਵੇਦੇ ਸ਼ਿਵ ਕੀ ਬਾਣੀ ਸੰਤ ਸੰਗ ਲਈ ਚੜਿਓ ਸ਼ਿਕਾਰ মৃਗ ਪਕਰੇ ਬਿਨ ਕੋਰ ਹਥਿਆਰ ਰਹਾਉ ਅਖੀਰ ਬਿਰਤ ਬਾਹਰ ਆਇਉ ਧਾਏ ਅਹਿਰਾ ਪਾਇਉ ਘਰ ਕਹਿ ਗਾਏ মৃਗ ਪਕਰੇ ਕਰ ਆਣੇ ਹਾਟ ਚੁਖ ਚੁਖ ਲੇ ਗਏ ਬਾਂਡੇ ਬਾਤ ਇਹੋ ਅਹਿਰਾ ਕੀਨੋ ਦਾਨ ਨਾਨਕ ਕੈ ਘਰ ਕੇਵਲ ਨਾਮ ਪੈਰੂ ਮਹੱਲਾ 5ਵਾਂ ਜੇ ਸੋ ਲੋਚ ਲੋਚ ਖਵਾਇਆ ਸਾਖਤ ਹਰ ਹਰ ਚੀਤਨਾ ਆਇਆ ਸੰਤ ਜਨਾ ਕੀ ਲਿਹੋ ਮਤੇ ਸਾਧ ਸੰਗ ਪਾਵੋ ਪਰਮ ਗਤੀ ਰਹਾਉ ਪੱਥਰ ਕਉ ਬੋਹ ਨੀਰ ਪਵਾਇਆ ਨਹਿ ਭੀਗੈ ਅਦਕ ਸੂਕਾ ਆਇਆ ਖਟ ਸਾਸਤਰ ਮੂਰਖ ਸੁਨਾਇਆ ਜੈਸੇ ਦਹ ਦਿਸ ਪਵਨ ਚੁਲਾਇਆ ਬਿਨ ਕਣ ਖਲਹਾਨ ਜੈਸੇ ਗਾਹਨ ਪਾਇਆ ਤਿਉ ਸਾਖਤ ਤੇ ਕੋ ਨਾ ਬਰਾਸਾਇ ਤਿਤਹੀ ਲਾਗਾ ਜਿਤ ਕੋ ਲਾਇਆ ਕਹੁ ਨਾਨਕ ਪ੍ਰਭ ਬਣਤ ਬਣਾਇ ਪੈਰੋ ਮਹੱਲਾ ਪੰਜਵਾ ਜੀਉ ਪ੍ਰਾਨ ਜਿਨ ਰਚਿਓ ਸਰੀਰ ਜਿਨਹਿ અપਾਇ ਤਿਸ ਕੋ ਪੀਰ ਗੁਰ ਗੋਬਿੰਦ ਜੀ ਕੈ ਕਾਮ ਹਲਤ ਪਲਤ ਜਾ ਕੀ ਸਦ ਸ਼ਾਮ ਰਹਾਉ ਪ੍ਰਭ ਆਰਾਧਨ ਨਿਰਮਲ ਰੀਤ ਸਾਧ ਸੰਗ ਬਿਨਸਿ ਬਪਰੀਤ ਮੀਤ ਹੀਤ ਧਨ ਨਹ ਪਾਰਨਾ ਤਨ ਤਨ ਮੇਰੇ ਨਾਰਾਇਣ ਨਾਨਕ ਬੋਲੇ ਅੰਮ੍ਰਿਤ ਬਾਣੀ ਏਕ ਬਿਨਾ ਦੂਜਾ ਨਹੀਂ ਜਾਣੀ ਪੈਰੋ ਮਹੱਲਾ ਪੰਜਵਾ ਆਗੇ ਦਇਉ ਪਾਛੇ ਨਾਰਾਇਣ ਮਦ ਭਾਗ ਹਰ ਤੇਮਰ ਸਾਇਣ ਪ੍ਰਭੂ ਹਮਾਰੈ ਸਾਸਤਰ ਸੋਹਣ ਸੂਖ ਸਹਿਜ ਆਨੰਦ ਗ੍ਰਹਿ ਭਉਣ ਰਹਾਉ ਰਸਨਾ ਨਾਮ ਕਰਨ ਸੁਣ ਜੀਵੇ ਪ੍ਰਭ ਸਿਮਰ ਸਿਮਰਿ ਅਮਰthਿਰਥੀਵੇ ਜਨਮ ਜਨਮ ਕੇ ਦੁਖ ਨਿਵਾਰੇ ਅਨਹਦ ਸ਼ਬਦ ਵਜੇ ਦਰਬਾਰੇ ਕਰ ਕਿਰਪਾ ਪ੍ਰਭ ਲਿਏ ਮਲਾਈ ਨਾਨਕ ਪ੍ਰਭ ਸਰਣਾਗਤਿ ਆਈ ਪੈਰੁ ਮਹਲਾ ਪੰਜਵਾਂ ਕੋਟ ਮਨੋਰਥ ਆਵਹਿ ਹਾਥ ਜਮ ਮਾਰਗ ਕੈ ਸੰਗੀ ਪਾਂਥ ਗੰਗਾ ਜਲ ਗੁਰੂ ਗੋਬਿੰਦ ਨਾਮ ਜੋ ਸਿਮਰੈ ਤਿਸ ਕੀ ਗਤਿ ਹੋਐ ਪੀਵਤ ਬੋੜ ਨਾ ਜੋਨ ਪਰਮਾਮ ਰਹਾਉ ਪੂਜਾ ਜਾਪ ਤਾਪ ਇਸ ਨਾਨ ਸਿਮਰਤ ਨਾਮ ਭੈ ਨੇ ਕਾਮ ਰਾਜ ਮਾਲ ਸਾਧਨ ਦਰਬਾਰ ਸਿਮਰਤ ਨਾਮ ਪੂਰਨ ਆਚਾਰ ਨਾਨਕ ਦਾਸ ਇਹੋ ਕੀਆ ਵਿਚਾਰ ਬਿਨ ਹਰ ਨਾਮ ਮਿੱਤਿਆ ਸਭ ਛਾਰ ਪੈਰੋਂ ਮਹੱਲਾ ਪੰਜਵਾਂ ਲੇਪ ਨਾ ਲਾਗੂ ਤਿਲਕਾ ਮੂਲ ਦੁਸ਼ਟ ਬ੍ਰਾਹਮਣ ਬੂਆ ਹੋਏ ਕੈ ਸੂਲ ਹਰ ਜਨ ਰਾਖੇ ਪਾਰ ਬ੍ਰਹਮ ਆਪ ਪਾਪੀ ਮੂਆ ਗੁਰ ਪ੍ਰਤਾਪ ਰਹਾਉ ਆਪਣਾ ਖਸਮ ਜਾਣ ਆਪ ਧਿਆਇਆ ਿਆਣਾ ਪਾਪੀ ਉਹ ਆਪ ਪਚਾਇਆ ਪ੍ਰਭ ਮਾਤ ਪਿਤਾ ਆਪਣੇ ਦਾਸ ਕਾਰ ਖਵਾਲਾ ਨਿੰਦਕ ਕਾ ਮਾਥਾ ਇਹਾ ਉਹਾ ਕਾਲਾ ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ ਮਲੇਸ਼ ਪਾਪੀ ਪਚਿਆ ਭਇਆ ਨਿਰਾਸ ਪੈਰੂ ਮਹੱਲਾ ਪੰਜਵਾਂ ਖੂਬ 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 ਤੇਰੋ ਨਾਮ ਝੂਠ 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 ਦੁਨੀ ਗੁਮਾਨ ਰਹਾਉ ਨਗਜ ਤੇਰੇ ਬੰਦੇ ਦੀਦਾਰ ਅਪਾਰ ਨਾਮ ਬਿਨਾ ਸਭ ਦੁਨੀਆ ਛਾਰ ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਨੇ ਧਰਿਆ ਤਰਪਨਾ ਖੁਦਾਏ ਗਰੀਬ ਨਵਾਜ ਦਿਨ ਰਹਿਣ ਧਿਆਏ ਨਾਲਕ ਕੋ ਖੁਦ ਖਸਮ ਮਿਹਰਵਾਨ ਅੱਲਾਹ ਨਾਮ ਵਸਰੈ ਦਿਲ ਜੀ ਪ੍ਰਾਣ ਪੈਰੋਂ ਮਹੱਲਾ ਪੰਜਵਾਂ ਸਾਚ ਪਦਾਰਥ ਗੁਰਮਖ ਲਹੋ ਪ੍ਰਭ ਕਾ ਭਾਣਾ ਸਤ ਕਰ ਸਹੋ ਜੀਵਤ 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 ਰਹੋ ਰਾਮ ਰਸਾਇਣ ਨਿਤ ਉਠ ਪੀਵੋ ਹਰ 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 ਰਸਨਾ ਕਹੋ ਰਹਾਉ ਕਲਯੁਗ ਮਹਿ ਇੱਕ ਨਾਮ ਉਧਾਰ ਨਾਨਕ ਬੋਲੇ ਬ੍ਰਹਮ ਬੀਚਾਰ ਪੈਰੋਂ ਮਹੱਲਾ ਪੰਜਵਾਂ ਸਤਗੁਰ ਸੇਵ ਸਰਬ ਫਲ ਪਾਏ ਜਨਮ ਜਨਮ ਕੀ ਮੈਲ ਮਟਾਏ ਪਤਤ ਪਾਉਨ ਪ੍ਰਭ ਤੇਰੋ ਨਾਉ ਪੂਰਬ ਕਰਮ ਲਿਖੇ ਗੁਣ ਗਾਉ ਰਹਾਉ ਸਾਧੂ ਸੰਗ ਹੋਐ ਉਧਾਰ ਸੋਭਾ ਪਾਵੇ ਪ੍ਰਭ ਕੈ ਦਵਾਰ ਸਰਬ ਕਲਿਆਣ ਚਰਨ ਪ੍ਰਭ ਸੇਵਾ ਧੂਰ ਬਾਂਛੈ ਸਭ ਸੁਰ ਨਰ ਦੇਵਾ ਨਾਨਕ ਪਾਇਆ ਨਾਮ ਨਿਧਾਨ ਹਰ ਜੱਪ ਜੱਪ ਉਦਰਿਆ ਸਗਲ ਜਹਾਨ ਪੈਰੋਂ ਮਹੱਲਾ ਪੰਜਵਾਂ ਆਪਣੇ ਦਾਸ ਕੋ ਕੰਠ ਲਗਾਵੇ ਨਿੰਦਕ ਕੋ ਅਗਨ ਮਹਿ ਪਾਵੇ ਪਾਪੀ ਤੇ ਰਾਖੇ ਨਾਰਾਇਣ ਪਾਪੀ ਕੀ ਗਤ ਕਤ ਹੂ ਨਾਹੀ ਪਾਪੀ ਪਚਿਆ ਆਪ ਕਮਾਏ ਰਹਾਉ ਦਾਸ ਰਾਮ ਜੀਓ ਲਾਗੀ ਪ੍ਰੀਤ ਨਿੰਦਕ ਕੀ ਹੋਈ ਬਪਰੀਤਾ ਪਾਰ ਬ੍ਰਹਮੇ ਆਪਣਾ ਬਿਰਧ ਪ੍ਰਗਟਾਇਆ ਦੁਖੀ ਆਪਣਾ ਕੀਤਾ ਪਾਇਆ ਆਏ ਨਾ ਜਾਈ ਰਹਿਆ ਸਮਾਈ ਨਾਨਕ ਦਾਸ ਹਰ ਕੀ ਸਰਣਾਈ ਰਾਗ ਭੈਰੋ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਤਰਮੋਹਨ ਸਗਲ ਉਪਾਵਨ ਨਰੰਕਾਰ ਸੁਖਦਾਤਾ ਐਸਾ ਪ੍ਰਭ ਛੋੜ ਕਰਹਿ ਅਨ ਸੇਵਾ ਕਮਨ ਬਿਖਿਆ ਰਸ ਮਾਤਾ ਰੇ ਮਨ ਮੇਰੇ ਤੂੰ ਗੋਵਿੰਦ ਭਾਜ ਅਵਰ ਉਪਾਵ ਸਗਲ ਮੈਂ ਦੇਖੇ ਜੋ ਚਿਤਵੀਐ ਤਿਤ ਬਿਗਰਸ ਕਾਜ ਰਹਾਉ ਠਾਕੁਰ ਛੋੜ ਦਾਸੀ ਕੋ ਸਿਮਰਹਿ ਮਨ ਮੁਖ ਅੰਧ ਅਗਿਆਨਾ ਹਰ ਕੀ ਭਗਤ ਕਰਹਿ ਤਿਨ ਨਿੰਦਹਿ ਲੰਗੋਰੇ ਪਸ਼ੂ ਸਮਾਨਾ ਜਿਉ ਪਿੰਡ ਤਨ ਧਨ ਸਭ ਪ੍ਰਭ ਕਾ ਸਾਖਤ ਕਹਤੇ ਮੇਰਾ ਅਹੰਬੋਧ ਦੁਰਮਤ ਹੈ ਮੈਲੀ ਬਿਨ ਗੁਰ ਪਵ ਜਲ ਫੇਰਾ ਹੋਮ ਜਗ ਜਪ ਤਪ ਸਭ ਸੰਜਮ ਤਾਟ ਤੀਰਥ ਨਹੀਂ ਪਾਇਆ ਮਿਟਿਆ ਆਪ ਪਏ ਸਰਨਾਈ ਗੁਰਮੁਖ ਨਾਨਕ ਜਗਤ ਤਰਾਇਆ ਪਹਿਰੋ ਮਹੱਲਾ ਪੰਜਵਾਂ ਬਨ ਮਹਿ ਪੇਖਿਓ ਤ੍ਰਿਣ ਮਹਿ ਪੇਖਿਓ ਗ੍ਰਹਿ ਪੇਖਿਓ ਉਦਾਸਾਈ ਦੰਡ ਧਾਰ ਜੱਟ ਧਾਰੈ ਪੇਖਿਓ ਵਰਤ ਨੇਮ ਤੀਰ ਥਾਈ ਸੰਤ ਸੰਗ ਪੇਖਿਓ ਮਨ ਮਾਏ ਊਬ ਪਿਆਲ ਸਰਬ ਮਹਿ ਪੂਰਨ ਰਸ ਮੰਗਲ ਗੁਣ ਗਾਇ ਰਹਾਉ ਜੋਗ ਭੇਖ ਸੰਿਆਸੈ ਪੇਖਿਓ ਜਤ ਜੰਗਮ ਕਾਪੜਾਈ ਤਪੀ ਤਪੀ ਸਰ ਮਨ ਮਹਿ ਪੇਖਿਓ ਨਟ ਨਾਟਕ ਨਿਰਤਾਈ ਚਾਹੁ ਮਹਿ ਪੇਖਿਓ ਖਟ ਮਹਿ ਪੇਖਿਓ ਦਸ ਅਸਤੀ ਸਿਮਰਤਾਈ ਸਭ ਮਿਲ ਏਕੋ ਏਕ ਵਖਾਨਹਿ ਤਉ ਕਿਸਤੇ ਕਹੂੰ ਦੁਰਾਈ ਅਗਹਿ ਅਗਹਿ ਬੇਅੰਤ ਸੁਆਮੀ ਨਹਿ ਕੀਮ ਕੀਮ ਕੀ ਮਾਈ ਜਨ ਨਾਨਕ ਤਿਨ ਕੈ ਬਲ ਬਲ ਜਾਈਐ ਜਿਹੇ ਘਟ ਪ੍ਰਗਟਿ ਆਈ ਪੈ ਰੂ ਮਹੱਲਾ ਪੰਜਵਾਂ ਨਿਕਟ 부ਜੈ ਸੋ ਬੁਰਾ ਕਿਉ ਕਰੈ ਬੇਕਸੰਚੈ ਨਿਤ ਡਰਤਾ ਫਿਰੈ ਹੈ ਨਿਕਟੇ ਅਰ ਭੇਦ ਨਾ ਪਾਇਆ ਬਿਨ ਸਤਗੁਰ ਸਭ ਮੋਹੀ ਮਾਇਆ ਨੇੜੈ ਨੇੜੈ ਸਭ ਕੋ ਕਹੈ ਗੁਰਮੁਖ ਭੇਦ ਵਿਰਲਾ ਕੋ ਲਹ ਰਹਾਉ ਨਿਕਟ ਨਾ ਦੇਖੈ ਪਰ ਗ੍ਰਹਿ ਜਾਇ ਦਰਬਿਹ ਰੈ ਮਿੱਤਿਆ ਕਰ ਖਾਇ ਬੈਠ ਗੌਰੀ ਹਰ ਸੰਗ ਨਾ ਜਾਣਿਆ ਬਾਜ ਗੁਰੂ ਹੈ ਭਰਮ ਭੁਲਾਨਿਆ ਨਿਕਟ ਨਾ ਜਾਣੈ ਬੋਲੇ ਕੂੜ ਮਾਇਆ ਮੋਹਿ ਮੂਠਾ ਹੈ ਮੂੜ ਅੰਤਰ ਵਸਤ ਸੰਤਰ ਜਾਏ ਬਾਜ ਗੁਰੂ ਹੈ ਭਰਮ ਭੁਲਾਈ ਜਿਸ ਮਸਟਕ ਕਰਮ ਲਿਖਿਆ ਲਿਲਾਟ ਸਤਗੁਰ ਸੇਵੇ ਖੁੱਲੇ ਕਪਾਟ ਅੰਤਰ ਬਾਹਰ ਨਿਕਟੇ ਸੋਏ ਜਨ ਨਾਨਕ ਆਵੇ ਨਾ ਜਾਵੇ ਕੋਈ ਪੈਰੋਂ ਮਹੱਲਾ ਪੰਜਵਾਂ ਜਿਸ ਤੂੰ ਰੱਖ ਹੈ ਤਿਸ ਕੌਣ ਮਾਰੇ ਸਭ ਤੁਝ ਹੀ ਅੰਤਰ ਸਗਲ ਸੰਸਾਰ ਹੈ ਕੋਟ અપਾਵ ਚਿਤਵਤ ਹੈ ਪ੍ਰਾਣੀ ਸੋ ਹੋਵੇ ਜੇ ਕਰੇ ਚੋਜ ਵਡਾਣੀ ਰੱਖੋ ਰੱਖੋ ਕਿਰਪਾ ਧਾਰ ਤੇਰੀ ਸਰਨ ਤੇਰੇ ਦਰਵਾਰ ਰਹਾਉ ਜਿਨ ਸੇਵਿਆ ਨਿਰਭਉ ਸੁਖਦਾਤਾ ਤਿਨ ਭਉ ਦੂਰ ਕੀਆ ਏਕ ਪ੍ਰਾਤਾ ਜੋ ਤੂੰ ਕਰਹਿ ਸੋਈ ਫਨ ਹੋਏ ਮਾਰੇ ਨਾ ਰੱਖੈ ਦੂਜਾ ਕੋਈ ਕਿਆ ਤੂੰ ਸੋਚੈ ਮਾਨਸਬਾਨ ਅੰਤਰਜਾਮੀ ਪੁਰਖ ਸੁਜਾਨ ਏਕ ਟੇਕ ਏਕੋ ਆਧਾਰ ਸਭ ਕਿਸ ਜਾਣੈ ਸਿਰਜਣਹਾਰ ਜਿਸ ਉਪਰ ਨਦਰ ਕਰੇ ਕਰਤਾਰ ਤਿਸ ਜਨ ਕੇ ਸਭ ਕਾਜ ਸਵਾਰ ਤਿਸ ਕਾ ਰਾਖਾ ਏਕੋ ਸੋਏ ਜਨ ਨਾਨਕ ਅਪੜ ਨਾ ਸਾਖੈ ਕੋਈ ਪਹਿਰੂ ਮਹੱਲਾ